ਜੋ ਦੇਖੋ ਸਾਰੇ ਸੀਟ ਬੈਲਟ ਹੋ ਗਈ ਹੈ ਨਾ ਇਹ ਹੈਲਮਟ ਹੋ ਗਿਆ ਜੀ ਇਹ ਤਿੰਨ ਸਵਾਰੀਆਂ ਠੀਕ ਹੈ ਇਹਨਾਂ ਦੀ ਆਪਾਂ ਲੰਘਣਾ ਨਹੀਂ ਕਰਨੀ ਹੈਗੀ ਹੈ ਨਾ ਆਪਾਂ ਅੱਗੇ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਜਾਗਰਤ ਕਰਨਾ ਹੈ ਆਪਾਂ ਤਾਂ ਹੈ ਹੀ ਹੈ ਹੈ ਨਾ ਅੱਗੇ ਆਪਣੇ ਗਾਂਖੇ ਦਸਣਾ ਤੋਂ ਬਿਨਾਂ ਕੀ ਮਤਲਬ ਇਲਾਬ ਪਾਲਣਾ ਕਰਨੀ ਹੈ ਤੁਹਾਨੂੰ ਜਿਵੇਂ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣਾ ਜੱਪ ਨਹੀਂ ਕਰਨਾ ਸੀਟ ਬੈਲਟ ਲਾ ਕੇ ਰੱਖਣੀ ਹੈ ਹੈਲਮਟ ਪਾਉਣਾ ਹੈ ਵੀ ਆਪਣੀ ਸ਼ਰਤਾਂ ਵਾਸਤੇ ਆ ਸਾਰਾ ਜੇ ਆਪਾਂ შეਭਾ ਤਾਂ ਫਤੂ ਜੇ ਵਾਖ ਸਕਦਾ ਨਹੀਂ ਸਭ ਤੋਂ ਪਹਿਲਾਂ ਆਪਾਂ ਇਹ ਇਸ ਕਰਕੇ ਆਪਾਂ ਕਾਨੂੰਨ ਦੇ ਜ਼ਹਿਰ ਚ ਰਹਿ ਕੇ ਆਪਾਂ ਇਹਨਾਂ ਦੀ ਇਨਵੈਲਪ ਪਾਲਣਾ ਕਰਨੀ ਹੈ ਕਿਉਂ ਕਿ ਅਸੀਂ ਹਰੇਕ ਸਾਲ ਜਿਹੜਾ ਸੜਕ ਸਰਕਾਰ ਵੀ ਜਿਨੇ ਛੋੜੇ ਆਪਣੇ ਡਰਾਈਵਰ ਭਰਾ ਨੇ ਕੋਈ ਵੀ ਵਾਹਨ ਚਾਲਕਾ ਉਹਨੂੰ ਜਾਗਰਤ ਕਰਨਾ ਟ੍ਰੈਫਿਕ ਦੇ ਨਹੀਂ ਜਮਾਵਾਰੀ ਤੇ ਇਹਦਾ ਤਰੇਕ ਦੀ ਨਿਯਮਾਂ ਦੀ ਲੰਘਣਾ ਕਰੂਗਾ ਫਿਰ ਤੁਹਾਨੂੰ ਪਤੀਆ ਕਾਨੂੰਨ ਮੁਤਾਬਕ ਉਹਦੇ ਬਲਾਕ ਕਾਰਵਾਈ ਹੈ ਨਾ ਇਸ ਕਰਕੇ ਆਪਾਂ ਉਧਰ ਨਹੀਂ ਜਾਣਾ ਆਪਾਂ ਜਿਆਦਾ ਇੱਧਰ ਰਹਿਣਾ ਹੈ ਕਿ ਆਪਾਂ ਵੱਧ ਵੱਧ ਜਿਹੜਾ ਇਹ ਜਿਹੜਾ ਅਸੀਂ ਆ ਤੁਸੀਂ ਦੇਖੇ ਸਰਕ ਸਖਿਆ ਜਿਹੜਾ ਮਾ ਮਹੀਨਾ ਸੀ ਸਪਾ ਦੇ ਮਨਾ ਰਹੇ ਹਾਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇਹਦੇ ਵਿੱਚ ਜਿੰਨੇ ਵੀ ਸਾਡੇ ਅੱਜ ਮੈਂ ਛੇ ਮੇਰੇ ਮਲਾਜਮ ਨਾਲ ਅਲੀ ਦੇ ਵਿਸ਼ੇਸ਼ ਦੇ ਪਹੁੰਚਾਂ ਜੂਨੀਅਨ ਚ ਇਹਨਾਂ ਨੂੰ ਜਾਗਰੂਕ ਕੀਤਾ ਹੈ ਟ੍ਰੈਫਿਕ ਨਿਯਮਾਂ ਬਾਰੇ ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ ਟ੍ਰਿਪਲ ਸਵਾਰੀ ਹੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਣੀ ਓਵਰ ਸਪੀਡ ਦਾ ਹੋ ਗਿਆ ਠੀਕ ਹੈ ਨਹੀਂ ਇਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟ੍ਰੈਫਿਕ ਰੂਲਾਂ ਦੀਆਂ ਇਹਨਾਂ ਵੇ ਨਪਾਲਣਾ ਕਰਤ ਤਾਂ ਜੋ ਤੂੰ ਅੱਗੇ ਜਿਹੜੇ ਆਪਣੇ ਗਾਂਹ ਜਿਹੜੀ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਲਬ ਰੂਲਾਂ ਬਾਰੇ ਵੀ ਆਪਾਂ ਰੂਲ ਦੀ ਜੇ ਲੰਘਣਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸੇਫਟੀ ਨਹੀਂ ਹੈਗੀ ਠੀਕ ਹੈ ਨਾ ਜੀ ਇਹ ਵੀ ਸਕੂਲੀ ਬੱਚੇ ਲੈ ਕੇ ਜਾਂਦੇ ਆ ਨਾ ਉਹਨਾਂ ਬਾਰੇ ਵੀ ਦੱਸਿਆ ਗਿਆ ਇਹਨਾਂ ਨੂੰ ਨਾ ਭਰੇ ਜਾਣ ਹਾਂ ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੂੰ ਵੀ ਜਿਵੇਂ 18 ਸਾਲ ਤੋਂ ਮੈਨਰ ਦੇ ਬੱਚੇ ਨੇ ਘੱਟ ਉਮਰ ਦੇ ਨੇ ਉਹਨਾਂ ਬਾਰੇ ਵੀ ਦੱਸਿਆ ਵੀ ਇਹਨਾਂ ਨੂੰ ਵੀ 18 ਸਾਲ ਦੇ ਹੀ ਬੱਚਾ ਚਲਾ ਸਕਦਾ ਆਪਣਾ ਲਾਇਸੈਂਸ ਬਣਾਓ ਉਹਨਾਂ ਬਾਰੇ ਨੂੰ ਜਾਗਰੂਕਤਾ ਗਿਆ ਹੈ 18 ਸਾਲ ਦਾ ਬੱਚੇ ਕੋਈ ਵੀ ਜੇ ਅਗਰ ਕੋਈ ਚਲਾਉਂਦਾ ਤਾਂ ਉਸੇ ਦਾ ਚਲਾਨ ਕਰਦੇ ਆ ਜਿਹੜੇ ਕਿਹੜੇ ਰੂਲ ਨੂੰ ਸਮਝਾਏਗੇ ਇਹਨਾਂ ਦੇ ਵਿੱਚ ਜਿਵੇਂ ਜਿਹਾ ਟ੍ਰਿਪਲ ਸਵਾਰੀ ਹੋ ਗਿਆ ਹੈਲਮਟ ਹੋ ਗਿਆ ਜੀ ਠੀਕ ਹੈ ਨਾ ਜੀ ਸੀਟ ਬੈਲਟ ਹੋ ਗਈ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਣੀ ਓਵਰ ਸਪੀਡ ਨਹੀਂ ਚਲਾਉਣੀ ਹੋਣੀ ਇਹਨਾਂ ਨਿਯਮਾਂ ਬਾਰੇ ਦੱਸਿਆ ਗਿਆ ਤੇ ਤੋਂ ਸਗੜੀ ਬੈਰੀ ਉਸ ਬਾਰੇ ਵੀ ਜਿਹੜਾ ਤੋਂ ਦੁਬਾਰੇ ਵੀ ਇਹਨੇ ਦੇਖਤ ਹੁੰਦੇ ਨੇ ਇੱਧਰ ਭਾਈ ਪੌੜਾ ਜਿੱਟ ਪਾ ਲਾਇਆ ਨੇ ਜਿਵੇਂ ਉੱਥੇ ਬਣਾ ਡਰਾਈਵਰ ਤੇ ਪਤਾ ਨਹੀਂ ਲੱਗਦਾ ਹੈਗਾ ਜਦੋਂ ਨਾ ਗੱਡੀ ਓਵਰ ਸਪੀਡ ਆਉਂਦੀ ਹੈ ਉੱਪਰ ਚੜ ਜਾਂਦੀ ਹੈ ਗੱਡੀ ਦਾ ਨੁਕਸਾਨ ਹੁੰਦਾ ਹੈਗਾ ਉਹ ਮੈਂ ਬਰਮਾ ਕੇ ਉੱਥੇ ਉਹ ਵੀ ਦਿਖਾਈ ਨੇ ਬਾਕੀ ਇਹਨਾਂ ਨੂੰ ਮੈਂ ਇਹਨਾਂ ਦੇ ਜਿਹੜੇ ਸਪੀਕਰ ਨੇ ਪਿੱਛੇ ਲਾ ਰੱਖਿਆ ਸਾਰਿਆਂ ਦੇ ਬਾਕੀ ਇਹਨਾਂ ਨੂੰ ਇਹ ਵੀ ਕਹਿ ਰਹੇ ਆ ਵੀ ਹੌਲੀ ਧੁੰਦ ਦਾ ਮੌਸਮ ਹੈ ਕੋਈ ਗੱਲ ਨਹੀਂ 5-4 ਮਿੰਟ ਦਾ ਕੋਈ ਵੀ ਫਰਕ ਨਹੀਂ ਪੈਂਦਾ ਤੁਹਾਡੇ ਨਾਲ ਬੱਚੇ ਬੈਠੇ ਨੇ ਸਵਾਰੀਆਂ ਬੈਠੀਆਂ ਨੇ ਆਪਾਂ ਸਵਾਰੀਆਂ ਨੂੰ ਸ਼ੇਪ ਰੱਖਣਾ ਆਪ ਵੀ ਸ਼ੇਪ ਰਹਿਣਾ ਸਵਾਰੀ ਵੀ ਸ਼ੇਪ ਰੱਖਣਾ ਤਾਂ ਜੋ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਕਿਉਂਕਿ ਵਕਤ ਵਕ ਕੋਈ ਚੰਦੇ ਵੀ ਆਉਣ ਉਹਨਾਂ ਨੂੰ ਵੀਰ ਕਰ ਲਈ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਵਾਂਗੇ ਮੈਂ ਹੁਣ ਇੱਕ ਦੋ ਬਾਹਰ ਟਰੱਕ ਜੁਨੇ ਨੂੰ ਜਾ ਰਿਹਾ ਜੀ ਟਰੱਕ ਜੁਨੇ ਚ ਜਾ ਕੇ ਉੱਥੇ ਜਿਹੜੇ ਮੇਰੇ ਡਰਾਈਵਰ ਭਰਾ ਨੇ ਉਹਨਾਂ ਨੂੰ ਸਾਰਾ ਜਾਗਰੂਕ ਕਰਵਾ ਇਹ ਆਪਣੇ ਟਰੈਕ ਬਾਰੇ ਵੀ ਤੇ ਬਾਕੀ ਸਕੂਲਾਂ ਤੇ ਵੀ ਜਾਵਾਂਗਾ ਮੱਖ-ਮੱਖ ਸਕੂਲਾਂ ਤੇ ਜਾਗਰੂਕ ਕਰਕੇ ਹਾਂ ਪਹਿਲਾਂ ਵੀ ਮੈਂ ਵੇਅਰ ਕਰਦਾ ਰਹਿਣਾ ਜੇ ਨਹੀਂ ਕੋਈ ਮਿਲ ਪਾਲਣਾ ਕਰੀ ਜਾਣਾ ਕਰੀ ਜਾਉਂ ਕਿਤੇ ਦੇਰ ਕਰ ਰਿਹਾ ਵਾਪਸ ਰੱਥੇ ਪੱਲਾ ਤੇ ਜਾਣਾ ਸਿਰੇ ਦੀ ਵਾਰੀ ਕੀ ਕਰਦੀ ਕੋ ਤਾਂ ਫਿਰ ਆਪਾਂ ਜੇ ਕੋਈ ਕਾਨੂੰਨ ਦੀ ਲੰਘਣਾ ਕਰੂਗਾ ਦੇਖੋ ਪਹਿਲਾਂ ਸਾਡਾ ਫਰਜ਼ ਆ ਸਮਝਾਉਣਾ ਜਿਹਨੇ ਕੋਈ ਸਮਝੂਗਾ ਫੇਰ ਕਾਨੂੰਨ ਮੁਤਾਬਕ ਜੋ ਕਾਰਵਾਈ ਬਣ ਕੇ ਕਰਾਂਗੇ ਸਾਡੇ ਟ੍ਰੈਫਿਕ ਦੇ ਯਾਰ ਬੀ ਜੀ ਸਿੰਘ ਜੀ ਬਹੁਤ ਵਧੀਆ ਅਨਕਾਰ ਜੋ ਸਾਡੇ ਜਿਹੜੇ ਸਾਨੂੰ ਨਿਯਮ ਸਮਝਾਏ ਜਿਵੇਂ ਸੀਟ ਬੈਲਟ ਹੋ ਗਈ ਦੋ ਸਵਾਰੀਆਂ ਬਿਠਾਉਣੀਆਂ ਹੋਣ ਜਿਵੇਂ ਤਿੰਨ ਸਵਾਰੀਆਂ ਆ ਤਾਂ ਤੇ ਮੋਟਰਸਾਈਕਲ ਦੇ ਬਾਕੀ ਆ ਜਿੰਨਾ ਵੀ ਉਹ ਟ੍ਰੈਫਿਕ ਦਾ ਕੋਈ ਲੜੰਗਾ ਨਾ ਨਾ ਲਾਲ ਬੱਤੀ ਦੀ ਕਰਨ ਨਾ ਕਿਸੇ ਕੀ ਵੀ ਨਾ ਕਰੀਏ ਇਹ ਦਿਨੋ ਦਿਨ ਤੋਂ ਦੁਰਦਸ਼ੀ ਜਾਰੀ ਹੈ ਫੜਕੀ ਹੱਥੇ ਵੀ ਵਾਪਰਦੇ ਨੇ ਪਰ ਵੀ ਇਸ ਬਾਰੇ ਚੀਜ਼ ਤਾਂ ਹੈ ਸਰਵਦਾ ਸਿੰਘ ਆਇਆ ਵੀ ਆਰਾਮ ਨਾਲ ਚੱਲਣਾ ਕਾਲੀ ਨਹੀਂ ਕਰਨੀ ਆਪਣੇ ਨੇਮ ਸਰ ਚੱਲਣਾ ਸਾਈਡ ਆਪਣੀ ਦੇਖ ਕੇ ਚੱਲਣਾ ਅੱਗੇ ਅੱਗੇ ਵੀ ਦੇਖਣਾ ਪਿੱਛੇ ਵੀ ਧਿਆਨ ਰੱਖਣਾ ਸਾਰੀਆਂ ਗੱਲਾਂ ਦਾ ਸਮਝਾਈਆਂ ਕਿਸੀ ਵੀ ਸ਼ੋਅ ਦੇ ਅਸੀਂ ਉਹਨਾਂ ਦੇ ਨਾਲ ਹੀ ਸਿਰਫ ਕੋਈ ਅਣਗਾਂ ਨਿਕਲਦੇ ਕਿਸੇ ਚੀਜ਼ ਨਹੀਂ ਜੋ ਵੀ ਸਾਨੂੰ ਸਮਝ ਆਉਂਦੇ ਅਸੀਂ ਉਹਨਾਂ ਦੀ ਗੱਲ ਸਮਝਾਂਗੇ ਸਾਰੀ ਸਰ ਉਹ ਸਾਨੂੰ ਇਸ ਸਾਲ ਕਰਕੇ ਕਹਿਣਗੇ ਜਿਹਨੇ ਮਤਲਬ 40 ਸਾਲ ਦੀ ਉਮਰ ਨੂੰ 18 ਸਾਲ ਤੋਂ ਮਤਲਬ ਘੱਟ ਉਮਰ ਵਾਲੇ ਬੱਚੇ ਨੇ ਆਟੋ ਨਹੀਂ ਚਲਾਉਣਾ ਵੀ ਆਪਣਾ ਦੇਖ ਕੇ ਮਤਲਬ ਕੋਈ ਵੀ ਟ੍ਰੈਫਿਕ ਹੈ ਵੀ ਇਹਨਾਂ ਦੇ ਨਾਲ ਇਹ ਰਲ ਕੇ ਚੱਲਣਾ ਹੈ ਠੀਕ ਹੈ ਸਰ ਜੀ ਮਤਲਬ ਕੋਈ ਵੀ ਉਲੰਘਣਾ ਨਹੀਂ ਕਰਨੀ ਵੀ ਜਿੱਧਰ ਵੀ ਦੇਖ ਕੇ ਮੋੜਨਾ ਹੈਗਾ ਵੀ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਧੁੰਦ ਤੋਂ ਵੈਰ ਕਰਕੇ ਗਏ ਨੇ ਸਾਰੇ ਨੂੰ ਤੇ ਬਾਕੀ ਜਿਨਨੇ ਵੀ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਹੈ ਜੇ ਕੋਈ ਗੱਡੀ ਚਲਾਉਂਦਾ ਵੀ ਹੈ ਲੈ ਸੁਭਾਗ ਦੋ ਆ ਅਸੀਂ ਉਹਨਾਂ ਦੇ ਨਾਲ ਆ ਸਰ ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ ਪਹਿਲਾਂ ਵੀ ਆ ਕੇ ਗਏ ਨੇ